ਰਵਨੀਤ ਸਿੰਘ ਬਿੱਟੂ ਕੇਂਦਰੀ ਰਾਜ ਮੰਤਰੀ ਬਣ ਗਏ ਨੇ, ਰੇਲਵੇ ਵਰਗਾ ਇੱਕ ਵੱਡਾ ਅਹੁਦਾ ਉਹਨਾਂ ਨੂੰ ਦੇ ਦਿੱਤਾ ਗਿਆ ਆ ਔਰ ਉਸੇ ਦੇ ਮੱਦੇਨਜ਼ਰ ਹੁਣ ਸਿਆਸਤਦਾਨ ਜਿਹੜੇ ਨੇ, ਪੰਜਾਬ ਦੇ ਸਿਆਸਤਦਾਨ, ਉਹ ਆਪੋ ਆਪਣੇ ਕਿਸਮ ਦੇ ਨਾਲ ਬਿਆਨ ਦਿੰਦੇ ਨਜ਼ਰ ਆ ਰਹੇ ਨੇ। ਗੱਲ ਕੀਤੀ ਜਾ ਰਹੀ ਹੈ ਸੁਖਜਿੰਦਰ ਸਿੰਘ ਰੰਧਾਵਾ, ਸਾਬਕਾ ਉਪ ਮੁੱਖ ਮੰਤਰੀ ਔਰ ਜੇਲ੍ਹ ਮੰਤਰੀ ਰਹੇ ਸੁਖਜਿੰਦਰ ਰੰਧਾਵਾ ਹੁਣ ਰਵਨੀਤ ਬਿੱਟੂ ਦੇ ਬਾਰੇ ਖੁੱਲ੍ਹ ਕੇ ਬੋਲਦੇ ਨਜ਼ਰ ਆ ਰਹੇ ਨੇ। ਇੱਕ ਨਿੱਜੀ ਚੈਨਲ ਨੂੰ ਦਿੱਤੀ ਇੰਟਰਵਿਊ ਦੇ ਵਿੱਚ ਸੁਖਜਿੰਦਰ ਰੰਧਾਵਾ ਦੇ ਵੱਲੋਂ ਕਿਹਾ ਗਿਆ ਹੈ ਕਿ ਰਵਨੀਤ ਸਿੰਘ ਬਿੱਟੂ ਜੇ ਕੇਂਦਰੀ ਰਾਜ ਮੰਤਰੀ ਬਣਿਆ ਤਾਂ ਇਹ ਪੰਜਾਬ ਵਾਸਤੇ ਇੱਕ ਵੱਡਾ ਖਤਰਾ ਹੈ। ਰਵਨੀਤ ਸਿੰਘ ਬਿੱਟੂ ਕਿਵੇਂ ਪੰਜਾਬ ਵਾਸਤੇ ਇੱਕ ਵੱਡਾ ਖਤਰਾ ਬਣ ਗਿਆ, ਇਹ ਜਾਣ ਲੈਣਾ ਬਹੁਤ ਜ਼ਰੂਰੀ ਹੈ। ਦਰਅਸਲ ਰਵਨੀਤ ਸਿੰਘ ਬਿੱਟੂ ਜਿਹੜੇ ਨੇ ਉਹ ਪਹਿਲਾਂ ਕਾਂਗਰਸ ਦਾ ਹਿੱਸਾ ਸੀਗੇ ਔਰ ਰਵਨੀਤ ਸਿੰਘ ਬਿੱਟੂ ਦੀ ਵਿਚਾਰਧਾਰਾ ਨੂੰ ਸਮਝਿਆ ਜਾ ਸਕਦਾ ਹੈ। ਕਾਫੀ ਦੇਰ ਤੋਂ ਜਿਹੜੇ ਉਹਨਾਂ ਦੇ ਦਿੱਤੇ ਜਾਂਦੇ ਬਿਆਨ ਨੇ ਉਹਨਾਂ ਨੂੰ ਸਮਝਿਆ ਜਾ ਸਕਦਾ ਹੈ। ਪਰ ਰਵਨੀਤ ਸਿੰਘ ਬਿੱਟੂ ਹੁਣ ਪੰਜਾਬ ਵਾਸਤੇ ਖਤਰਾ ਕਿਉਂ ਨੇ? ਉਹਨਾਂ ਨੇ ਭਾਜਪਾ ਜੁਆਇਨ ਕਰ ਲਈ, ਹਾਰ ਗਏ, ਹਾਰਨ ਦੇ ਬਾਵਜੂਦ ਕੇਂਦਰੀ ਰਾਜ ਮੰਤਰੀ ਲਗਾ ਦਿੱਤਾ ਗਿਆ, ਪਰ ਕੀ ਪੰਜਾਬ ਦੇ ਵਾਸਤੇ ਖਤਰਾ ਬਣ ਗਏ ਨੇ ਰਵਨੀਤ ਬਿੱਟੂ? ਦਰਅਸਲ ਜੋ ਜਾਣਕਾਰੀ ਸਾਹਮਣੇ ਆਈ ਆ ਉਸ ਮੁਤਾਬਕ ਸੁਖਜਿੰਦਰ ਰੰਧਾਵਾ ਦਾ ਕਹਿਣਾ ਆ ਕਿ ਰਵਨੀਤ ਬਿੱਟੂ ਹੁਣ ਇੱਕ ਵੱਡਾ ਖਤਰਾ ਨੇ, ਪਰ ਇੱਥੇ ਇਹਨੂੰ ਡੀਕੋਡ ਕਰਨ ਦੀ ਲੋੜ ਹੈ ਕਿ ਆਖਰਕਾਰ ਖਤਰਾ ਕਿਉਂ ਹੈ। ਦਰਅਸਲ ਰਵਨੀਤ ਸਿੰਘ ਬਿੱਟੂ ਜਿਸ ਤਾਸੀਰ ਦੇ ਲੀਡਰ ਨੇ, ਸਭ ਤੋਂ ਪਹਿਲਾਂ ਤਾਂ ਉਹਦੇ ਤੇ ਆ ਜਾਂਦੇ ਆ। ਰਵਨੀਤ ਸਿੰਘ ਬਿੱਟੂ ਫਿਲਹਾਲ ਬੜੇ ਐਗਰੈਸਿਵ ਲੀਡਰ ਦੇ ਤੌਰ ਦੇ ਉੱਤੇ ਮੰਨੇ ਜਾਂਦੇ ਰਹੇ ਨੇ। ਹੁਣ ਤੱਕ ਰਵਨੀਤ ਸਿੰਘ ਬਿੱਟੂ ਦੇ ਬਿਆਨ ਜਿਹੜੇ ਨੇ ਬੜੇ ਐਗਰੈਸਿਵ ਬਿਆਨ ਰਹੇ ਨੇ ਔਰ ਰਵਨੀਤ ਸਿੰਘ ਬਿੱਟੂ ਇਹੋ ਜਿਹੇ ਲੀਡਰ ਨੇ ਜਿਨ੍ਹਾਂ ਨੇ ਹਰਜੀਤ ਗਰੇਵਾਲ ਜਿਹੜੇ ਬੀਜੇਪੀ ਦੇ ਲੀਡਰ ਸੀਗੇ, ਉਹਨਾਂ ਦੇ ਸਾਹਮਣੇ ਹੀ ਇੱਕ ਪੱਤਰਕਾਰ ਨੂੰ ਕਿਹਾ ਸੀ ਕਿ ਇਹਨਾਂ ਨੂੰ ਮੈਂ ਜੁੱਤੀ ਨਹੀਂ ਮਾਰਦਾ। ਇਸ ਤਰ੍ਹਾਂ ਦੇ ਬਿਆਨ ਰਵਨੀਤ ਬਿੱਟੂ ਜਾਰੀ ਕਰ ਚੁੱਕੇ ਨੇ ਸ਼ਰੇਆਮ ਕੈਮਰੇ ਦੇ ਸਾਹਮਣੇ ਬਗੈਰ ਕਿਸੇ ਡਰ ਤੋਂ, ਔਰ ਇਸ ਕਿਸਮ ਦੀ ਮਾਨਸਿਕਤਾ ਵੀ ਜਿਹੜੀ ਉਹਨਾਂ ਦੀ ਸਮਝੀ ਜਾ ਸਕਦੀ ਹੈ। ਪਰ ਰਵਨੀਤ ਬਿੱਟੂ ਜਿਹੜੇ ਨੇ ਉਹ ਖਾਸ ਕਰਕੇ ਬੰਦੀ ਸਿੰਘਾਂ ਨੂੰ ਲੈ ਕੇ ਬੜੇ ਐਗਰੈਸਿਵ ਰਹੇ ਨੇ, ਸ਼ੁਰੂ ਤੋਂ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਬੜੇ ਐਗਰੈਸਿਵ ਰਹੇ ਨੇ, ਉਸ ਦਾ ਵਿਰੋਧ ਕਰਦੇ ਰਹੇ ਨੇ। ਉੱਥੇ ਹੀ ਰਵਨੀਤ ਬਿੱਟੂ ਦੇ ਬਾਰੇ 'ਚ ਇਹ ਵੀ ਕਿਹਾ ਜਾਂਦਾ ਹੈ ਕਿ ਇਹ ਆਪਣੀ ਕਹੀ ਗੱਲ ਤੋਂ ਬਦਲ ਜਾਂਦੇ ਨੇ। ਰਵਨੀਤ ਸਿੰਘ ਬਿੱਟੂ ਜਿਹੜੇ ਨੇ ਉਹ ਹਾਲ ਹੀ ਦੇ ਵਿੱਚ ਵੀ ਖੈਰ ਉਹੀ ਕਰਦੇ ਨਜ਼ਰ ਆਏ ਨੇ, ਐ ਪ੍ਰਤੀਤ ਹੋਇਆ। ਹੁਣ ਮੌਜੂਦਾ ਸਥਿਤੀ ਤੇ ਆ ਜਾਂਦੇ ਆ ਕਿ ਰਵਨੀਤ ਸਿੰਘ ਬਿੱਟੂ ਜਿਹੜੇ ਨੇ ਉਹਨਾਂ ਬਾਰੇ ਇਸ ਤਰ੍ਹਾਂ ਕਿਉਂ ਕਿਹਾ ਗਿਆ। ਦਰਅਸਲ ਰਵਨੀਤ ਸਿੰਘ ਬਿੱਟੂ ਨੇ ਜਦੋਂ ਉਹ ਭਾਜਪਾ ਜੁਆਇਨ ਕਰਦੇ ਨੇ, ਉਹਨਾਂ ਦਾ ਪ੍ਰੋਗਰਾਮ ਚੱਲ ਰਿਹਾ ਹੁੰਦਾ, ਕੈਂਪੇਨ ਚੱਲ ਰਹੀ ਹੁੰਦੀ ਹੈ, ਉਸ ਸਮੇਂ ਕਿਸਾਨਾਂ ਦੇ ਖਿਲਾਫ ਬੜੀਆਂ ਗੰਭੀਰ ਗੱਲਾਂ ਕੀਤੀਆਂ ਸੀ। ਇਹ ਗੱਲ ਕਹੀ ਸੀ ਕਿ ਕਿਸਾਨ ਨਸ਼ੇੜੀ ਹੈ, ਗੁਟਕਾ ਖਾਣੇ ਨੇ, ਜਰਦਾ ਖਾਣੇ ਨੇ, ਭੁੱਕੀ ਖਾਣੇ ਨੇ, ਇਹੋ ਇਹੋ ਜਿਹੀਆਂ ਗੱਲਾਂ ਰਵਨੀਤ ਬਿੱਟੂ ਦੇ ਵੱਲੋਂ ਕਹੀਆਂ ਗਈਆਂ ਸੀ। ਔਰ ਉਸ ਤੋਂ ਬਾਅਦ ਰਵਨੀਤ ਬਿੱਟੂ ਅਚਾਨਕ ਜਦੋਂ ਕੇਂਦਰੀ ਰਾਜ ਮੰਤਰੀ ਬਣ ਜਾਂਦੇ ਨੇ, ਫਿਰ ਗੱਲ ਕਰਦੇ ਨੇ ਕਿ ਕਿਸਾਨਾਂ ਵਾਸਤੇ ਅਸੀਂ ਰੈੱਡ ਕਾਰਪੇਟ ਵਿਛਾ ਦਿਆਂਗੇ। ਇੱਥੇ ਹੀ ਨਹੀਂ ਗੱਲ ਮੁੱਕੀ, ਸਗੋਂ ਬੰਦੀ ਸਿੰਘਾਂ ਦੀ ਰਿਹਾਈ ਨੂੰ ਵੀ ਵਿਸ਼ੇਸ਼ ਤੌਰ ਦੇ ਉੱਤੇ ਉਭਾਰਿਆ ਜਾ ਰਿਹਾ। ਬੰਦੀ ਸਿੰਘਾਂ ਦੀ ਰਿਹਾਈ ਹੁਣ ਰਵਨੀਤ ਬਿੱਟੂ ਨੇ ਆਪਣੇ ਹੱਥੀਂ ਲੈ ਲਈ, ਇਹਦੇ ਉੱਤੇ ਸਵਾਲ ਖੜੇ ਹੋ ਰਹੇ ਨੇ। ਉਹੀ ਰਵਨੀਤ ਬਿੱਟੂ ਜਿਹੜੇ ਬਲਵੰਤ ਸਿੰਘ ਰਾਜੋਆਣਾ ਦਾ ਨਾਂ ਸੁਣਦਿਆਂ ਹੀ ਅੱਗ ਬਬੂਲਾ ਹੋ ਜਾਂਦੇ ਹੁੰਦੇ ਸੀ, ਜਦੋਂ ਨਾਂ ਸੁਣਦਿਆਂ ਹੀ ਬਲਵੰਤ ਸਿੰਘ ਰਾਜੋਆਣਾ ਦਾ ਉਹਨਾਂ ਨੂੰ ਗੁੱਸਾ ਚੜ੍ਹ ਜਾਂਦਾ ਸੀਗਾ, ਉਹ ਰਵਨੀਤ ਸਿੰਘ ਬਿੱਟੂ ਕਹਿੰਦੇ ਨੇ ਕਿ ਜੇ ਹੁਣ ਕੇਂਦਰ ਚਾਹੇਗੀ ਤਾਂ ਜ਼ਰੂਰ ਆਜ਼ਾਦ ਕੀਤਾ ਜਾਵੇ, ਰਿਹਾ ਕੀਤਾ ਜਾਵੇ, ਔਰ ਉਹਨਾਂ ਦਾ ਕਹਿਣਾ ਕਿ ਉਹਨਾਂ ਨੇ ਪਰਿਵਾਰ ਨੂੰ ਵੀ ਸਮਝਾ ਲਿਆ। ਇੱਥੇ ਆ ਕੇ ਹੈਰਾਨੀ ਹੁੰਦੀ ਹੈ ਕਿ ਅਚਾਨਕ ਕਿਵੇਂ ਮਿੰਟਾਂ ਦੇ ਵਿੱਚ ਇਹ ਲੀਡਰ ਬਦਲ ਗਿਆ। ਪਹਿਲਾਂ ਕੁਝ ਗੱਲਾਂ ਹੋਰ ਹੁੰਦੀਆਂ ਸੀਗੀਆਂ ਔਰ ਭਾਜਪਾ 'ਚ ਆਉਣ ਤੋਂ ਬਾਅਦ ਵੀ ਗੱਲਾਂ ਕੁਝ ਦੇਰ ਹੋਰ ਹੋਈਆਂ, ਪਰ ਉਸ ਤੋਂ ਬਾਅਦ ਗੱਲਾਂ ਅਚਾਨਕ ਹੀ ਦੂਜੇ ਪਾਸੇ ਨੂੰ ਮੁੜ ਗਈਆਂ। ਯਾਨੀ ਕਿ ਕੀ ਕੋਈ ਕੁਝ ਰਿਪੀਟ ਹੈ, ਯਾਨੀ ਕਿ ਕੀ ਕੁਝ ਸਿਖਾ ਦਿੱਤਾ ਗਿਆ, ਕੁਝ ਸਮਝਾ ਦਿੱਤਾ ਗਿਆ ਕਿ ਐਂ ਬੋਲਣਾ, ਐਂ ਨਹੀਂ ਬੋਲਣਾ। ਪਰ ਹੈਰਾਨੀ ਦੀ ਗੱਲ ਇੱਥੇ ਖੜਦੀ ਹੈ, ਰਵਨੀਤ ਬਿੱਟੂ ਦਾ ਕਹਿਣਾ ਆ ਕਿ ਉਹਨਾਂ ਨੇ ਹੁਣ ਉਹ ਸਾਰਾ ਕੁਝ ਭੁੱਲਣ ਦਾ ਫੈਸਲਾ ਕਰ ਲਿਆ ਜੋ ਪਹਿਲਾਂ ਉਹਨਾਂ ਦੇ ਪਰਿਵਾਰ ਦੇ ਨਾਲ ਹੋਇਆ ਜਾਂ ਜੋ ਉਹਨਾਂ ਨੂੰ ਗੁੱਸਾ ਆ, ਜੋ ਉਹਨਾਂ ਨੂੰ ਤੈਸ਼ ਆ, ਉਹ ਭੁੱਲਣ ਦਾ ਫੈਸਲਾ ਕਰ ਲਿਆ। ਪਰ ਇਹੀ ਗੱਲ ਤਾਂ ਰਾਹੁਲ ਗਾਂਧੀ ਨੇ ਕਹਿੰਦੇ ਇੱਕ ਸਮੇਂ ਤੇ ਉਹਨਾਂ ਨੂੰ ਕਹੀ ਸੀ ਤੇ ਉਸ ਵੇਲੇ ਰਵਨੀਤ ਬਿੱਟੂ ਨੇ ਗੱਲ ਭੰਡੀ ਸੀ ਕਿ ਰਾਹੁਲ ਗਾਂਧੀ ਜਾਂ ਕਾਂਗਰਸ ਪਾਰਟੀ ਜਿਹੜੀ ਹੈ ਉਹ ਉਹਨਾਂ ਨੂੰ ਉਹਨਾਂ ਦੇ ਮੁੱਦਿਆਂ ਤੋਂ ਭਟਕਾ ਰਹੀ ਹੈ। ਖੈਰ, ਹੁਣ ਆ ਕੇ ਸਭ ਕੁਝ ਕਲੀਅਰ ਹੋ ਗਿਆ। ਲੱਗਦਾ ਹੁਣ ਉਹਨਾਂ ਦੇ ਸਾਹਮਣੇ ਇੱਕ ਆਫਰ ਜਿਹੜਾ ਬੜਾ ਤਗੜਾ ਰੱਖਿਆ ਹੋਇਆ, ਜਿਸ ਕਾਰਨ ਉਹ ਆਪਣੀ ਵਿਚਾਰਧਾਰਾ ਬਦਲਣ ਤੋਂ ਵੀ ਗੁਰੇਜ਼ ਨਹੀਂ ਕਰਦੇ ਪਏ। ਜ਼ਾਹਿਰ ਤੌਰ ਤੇ ਜਦੋਂ ਕੋਈ ਲੀਡਰ ਜਾਂ ਕੋਈ ਵਿਅਕਤੀ ਆਪਣੀ ਵਿਚਾਰਧਾਰਾ ਛੱਡ ਦੇਵੇ ਤੇ ਉਸ ਨੂੰ ਇਨਸਾਨ ਜਾਂ ਉਸ ਨੂੰ ਸਹੀ ਬੰਦਾ ਨਹੀਂ ਸਮਝਿਆ ਜਾਣਾ ਚਾਹੀਦਾ। ਪਰ ਰਵਨੀਤ ਬਿੱਟੂ ਤਾਂ ਪਤਾ ਨਹੀਂ ਕਿੰਨਵੀਂ ਵਾਰ ਆਪਣੀ ਵਿਚਾਰਧਾਰਾ ਬਦਲ ਕੇ ਤੇ ਕੋਈ ਹੋਰ ਗੱਲ ਕਰ ਚੁੱਕੇ ਨੇ। ਇੱਥੇ ਆ ਕੇ ਹੁਣ ਰਵਨੀਤ ਬਿੱਟੂ ਦੇ ਉੱਤੇ ਵੀ ਸਵਾਲ ਖੜਦੇ ਪਏ ਨੇ ਔਰ ਸੁਖਜਿੰਦਰ ਰੰਧਾਵਾ ਦਾ ਐਵੇਂ ਕਹਿਣਾ ਕਿ ਰਵਨੀਤ ਬਿੱਟੂ ਜਿਹੜੇ ਨੇ ਉਹ ਪੰਜਾਬ ਵਾਸਤੇ ਘਾਤਕ ਸਾਬਤ ਹੋ ਸਕਦੇ ਨੇ, ਜ਼ਾਹਿਰ ਤੌਰ ਤੇ ਕਿਹਾ ਜਾ ਰਿਹਾ ਕਿਉਂਕਿ ਰਵਨੀਤ ਬਿੱਟੂ ਦੇ ਆਧਾਰ ਦੇ ਉੱਤੇ ਭਾਜਪਾ ਪੰਜਾਬ ਅੰਦਰ ਪੈਨੀਟ੍ਰੇਟ ਕਰਨ ਦੀ ਕੋਸ਼ਿਸ਼ ਕਰ ਸਕਦੀ ਹੈ, ਇਹਦੇ ਖਦਸ਼ੇ ਚੱਲਦੇ ਪਏ ਨੇ। ਨੈਸ਼ਨਲ ਪਾਰਟੀ ਹੈ, ਲੋਕਤੰਤਰ ਹੈ, ਲੋਕਾਂ ਦੀ ਮਦਦ ਨਾਲ ਜਿੱਤ ਵੀ ਸਕਦੀ ਹੈ, ਐਡੀ ਕੋਈ ਵੱਡੀ ਗੱਲ ਨਹੀਂ ਹੈ। ਪਰ ਜਿਹੜਾ ਇੱਕ ਵੱਖਰਾ ਨੈਰੇਟਿਵ ਬੱਝਿਆ ਹੋਇਆ, ਉਸ ਨੈਰੇਟਿਵ ਦੇ ਹਿਸਾਬ ਦੇ ਨਾਲ ਭਾਜਪਾ ਜਿਹੜੀ ਹੈ ਉਹ ਪੰਜਾਬ ਦੇ ਵਾਸਤੇ ਘਾਤਕ ਸਾਬਤ ਹੋ ਸਕਦੀ ਹੈ, ਕਿਉਂਕਿ ਇੱਕ ਨੈਰੇਟਿਵ ਹੈ ਜਿਹੜਾ ਇਹ ਕਹਿੰਦਾ ਆ ਕਿ ਭਾਜਪਾ ਹੌਲੀ-ਹੌਲੀ ਕਰਕੇ ਹੀ ਸਹੀ ਪਰ ਸੰਪੂਰਨ ਹਿੰਦੂ ਰਾਸ਼ਟਰ ਦੇ ਉੱਤੇ ਵਿਸ਼ਵਾਸ ਕਰ ਰਹੀ ਹੈ ਔਰ ਉਹ ਸੰਪੂਰਨ ਹਿੰਦੂ ਰਾਸ਼ਟਰ ਘੱਟ ਗਿਣਤੀਆਂ ਵਾਸਤੇ ਖਤਰਨਾਕ ਹੈ। ਖੈਰ, ਇਹਦੇ ਉੱਤੇ ਜ਼ਿਆਦਾ ਗੱਲਬਾਤ ਨਾ ਕਰਦਿਆਂ ਹੋਇਆਂ, ਔਰ ਹੋਰ ਵੀ ਕਈ ਚੀਜ਼ਾਂ ਨੇ ਕਿ ਘੱਟ ਗਿਣਤੀਆਂ ਨੂੰ ਲੈ ਕੇ ਜੋ ਹੁਣ ਤੱਕ ਹੁੰਦਾ ਆਇਆ, ਜਾਂ ਭਾਵੇਂ ਮੁਸਲਿਮ ਕਲਚਰ ਹੋਵੇ ਜਾਂ ਫਿਰ ਕੋਈ ਹੋਰ ਕਲਚਰ ਹੋਵੇ, ਜਿਨ੍ਹਾਂ ਬਾਰੇ ਹੁਣ ਤੱਕ ਖਬਰਾਂ ਆਉਂਦੀਆਂ ਰਹੀਆਂ ਨੇ, ਉਸ ਵਿੱਚ ਵੀ ਭਾਜਪਾ ਦੇ ਉੱਤੇ ਸਿੱਧੇ ਸਵਾਲ ਖੜਦੇ ਰਹੇ ਨੇ ਕਿ ਘੱਟ ਗਿਣਤੀਆਂ ਦੇ ਉੱਤੇ ਇਦਾਂ ਦੇ ਤਸ਼ੱਦਦ ਕਿਉਂ। ਔਰ ਦੂਜੀ ਗੱਲ, ਹਾਲ ਹੀ ਦੇ ਵਿੱਚ ਜੋ ਸਥਿਤੀ ਬਣੀ ਹੈ ਸਿੱਖਾਂ ਦੇ ਨਾਲ ਵੀ, ਉਹਨੂੰ ਲੈ ਕੇ ਵੀ ਸਵਾਲ ਖੜੇ ਹੋ ਰਹੇ ਨੇ, ਜਿਸ ਵਾਸਤੇ ਸੁਖਜਿੰਦਰ ਰੰਧਾਵਾ ਸ਼ਾਇਦ ਇਹ ਕਹਿੰਦੇ ਪਏ ਨੇ ਕਿ ਭਾਜਪਾ ਜਿਹੜੀ ਹੈ ਉਹ ਰਵਨੀਤ ਬਿੱਟੂ ਜ਼ਰੀਏ ਪੰਜਾਬ ਦੇ ਅੰਦਰ ਪੈਨੀਟ੍ਰੇਟ ਕਰ ਸਕਦੀ ਹੈ, ਜਿਸ ਵਾਸਤੇ ਘਾਤਕ ਸਾਬਿਤ ਹੋ ਸਕਦਾ। ਹੁਣ ਆਉਂਦਾ ਸਮਾਂ ਕੀ ਲੈ ਕੇ ਆਵੇਗਾ ਇਹ ਜਾਣਨਾ ਬਹੁਤ ਜ਼ਰੂਰੀ ਹੈ, ਕਿਉਂਕਿ ਆਉਂਦੇ ਸਮੇਂ ਦੇ ਵਿੱਚ ਰਵਨੀਤ ਬਿੱਟੂ ਦਾ ਇਸਤੇਮਾਲ ਕੀਤਾ ਜਾਂਦਾ ਜਾਂ ਫਿਰ ਰਵਨੀਤ ਬਿੱਟੂ ਅਸਲ ਦੇ ਵਿੱਚ ਭਾਜਪਾ ਦੀ ਮਦਦ ਕਰਦੇ ਆ, ਔਰ ਕੀ ਪੰਜਾਬ ਦੇ ਰੁਝੇਵੇਂ ਰਹਿਣਗੇ, ਕਿਸ ਤਰ੍ਹਾਂ ਦਾ ਪੰਜਾਬ ਦਾ ਮਾਹੌਲ ਰਹੇਗਾ ਉਸ ਵੇਲੇ, ਉਹ ਵੇਖਣਾ ਹੋਵੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ one india punjabi ਤੇ।
Subscribe to One India channel and never miss an update.